ਗੱਲ ਭਾਈ ਅਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, MP ਨੇ ਖਡੂਰ ਸਾਹਿਬ ਪੰਜਾਬ ਤੋਂ, ਉਹਨਾਂ ਦੀ ਗੱਲ ਕਰਾਂਗੇ। ਜਦੋਂ ਉਹਨਾਂ ਦੀ ਆਪਾਂ ਗੱਲ ਛੇੜਦੇ ਹਾਂ, ਕਰਦੇ ਹਾਂ, ਤੇ ਉਦੋਂ ਲੂਣ ਮਿਰਚਾਂ ਵਾਲਾ ਘੋਟਾ ਖੜਕਣ ਲੱਗ ਪੈਂਦਾ ਗਾ। ਤੇ ਜਾਣੀ ਕਿ ਮਿਰਚਾਂ ਕਿੱਥੇ ਕਿੱਥੇ ਲੱਗਦੀਆਂ ਨੇ ਇਹ ਤਾਂ ਮੈਨੂੰ ਪਤਾ ਨਹੀਂ, ਪਰ ਲੱਗਦੀਆਂ ਜ਼ਰੂਰ ਨੇ। ਤੇ ਚਲੂਣੇ ਵੀ ਲੜਦੇ ਆ, ਕਿਹਦੇ ਕਿਹਦੇ ਲੜਦੇ ਆ ਉਹ ਤੁਹਾਨੂੰ ਵੀ ਸਾਰਾ ਪਤਾ ਹੈਗਾ। ਹੁਣ ਤਾਂ ਇਹਦੇ ਵਿੱਚ ਹੋਰ ਵੀ ਵਾਧਾ ਹੋ ਰਿਹਾ ਹੈਗਾ ਚਲੂਣਿਆਂ ਤੇ ਘੋਟਣਿਆਂ ਵਾਲਿਆਂ ਦਾ, ਕਿਉਂਕਿ ਜਿਉਂ-ਜਿਉਂ ਭਾਈ ਅਮ੍ਰਿਤਪਾਲ ਸਿੰਘ ਦੀ ਗੱਲ ਅੱਗੇ ਤੁਰਦੀ ਆ, ਅਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਜਿਹੜਾ ਮੁੱਦਾ ਗਾ ਉਹ ਸਾਫ਼ ਹੁੰਦਾ ਗਾ, ਕਲੀਅਰ ਹੁੰਦਾ ਗਾ ਕਿ ਭਾਈ ਅਮ੍ਰਿਤਪਾਲ ਸਿੰਘ ਬਾਹਰ ਆਉਣਗੇ, ਅਮ੍ਰਿਤਪਾਲ ਸਿੰਘ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਜਾਣਗੇ, ਉਹਨਾਂ ਨੂੰ ਰਿਹਾਈ ਮਿਲਣ ਵਾਲੀ ਆ, ਉਹ ਮੁੱਦੇ ਚੁੱਕਣਗੇ। ਪਰ ਜਿਉਂ-ਜਿਉਂ ਭਾਈ ਅਮ੍ਰਿਤਪਾਲ ਸਿੰਘ ਦੀ ਗੱਲ ਹੋ ਰਹੀ ਆ, ਤਿਉਂ-ਤਿਉਂ ਹੋਈ ਜਿਹੜੀ ਆ ਡੱਡੂ, ਮੱਸੀਆਂ, ਕੋਹੜ, ਕਿਰਲੇ, ਸੱਪ, ਸਭ ਕੁਝ ਇਕੱਠਾ ਹੋ ਰਿਹਾ ਇੱਕ ਥਾਂ। ਜ਼ਹਿਰ ਉਗਲਿਆ ਜਾ ਰਿਹਾ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਅੱਜ। ਜਿਨ੍ਹਾਂ ਨੇ NSA ਲਗਾ ਦਿੱਤਾ, ਜਿਨ੍ਹਾਂ ਨੇ ਯੂਆਪਾ ਲਗਾ ਦਿੱਤਾ, ਤੇ ਅੱਜ ਜਿਹੜੇ ਲੋਕ ਸਭਾ ਜਾਣ ਤੋਂ ਵੀ ਰੋਕ ਲਏ ਨੇ, ਤਾਂ ਬੜਾ ਕੁਛ ਆ ਜੋ ਅਮ੍ਰਿਤਪਾਲ ਸਿੰਘ ਦੇ ਨਾਲ ਕੀਤਾ ਜਾ ਰਿਹਾ ਆ। ਇੱਕ ਦੋ ਜਿਹੜੇ ਕਮੈਂਟ ਜੇ ਕਰਦੇ ਆ, ਦੇਖੋ ਕਮੈਂਟ ਕਰਨਾ ਹਰ ਇੱਕ ਦਾ ਅਧਿਕਾਰ ਆ, ਤੁਸੀਂ ਕਰੋ, ਮੈਂ ਨਹੀਂ ਕਹਿੰਦਾ ਕਿ ਮੇਰੇ ਕੋਈ ਹੱਕ ਵਿੱਚ ਕਰੋ, ਕਰੋ, ਪਰ ਮਾੜਾ ਮੋਟਾ ਆਪਣੇ ਦਿਮਾਗ ਤੋਂ ਕੰਮ ਲੈ ਕੇ ਕਰੋ। ਅਸੀਂ ਸਾਰਿਆਂ ਬਾਰੇ ਜਾਣਦੇ ਹਾਂ, ਸਾਰਾ ਕੁਝ ਹੰਢਾਇਆ ਗਾ, ਸਾਰਾ ਕੁਝ ਬੀਤਿਆ ਗਾ। ਜਿਨ੍ਹਾਂ ਤੇ ਤੁਸੀਂ ਅੱਜ ਗੱਲਾਂ ਕਰਦੇ ਹੋ, ਇਹ ਗੱਲਾਂ ਸਾਡੇ ਨਾਲ ਹੋ ਕੇ ਹਟੀਆਂ ਨੇ। ਇਹਨਾਂ ਦੇ ਪਿੱਛੇ ਅਸੀਂ ਜੇਲ੍ਹਾਂ ਵੀ ਕੱਟ ਕੇ ਹਟੇ ਆ, ਇਹਨਾਂ ਦੇ ਪਿੱਛੇ ਬੜਾ ਕੁਝ ਝੱਲਿਆ ਗਾ, ਪਰ ਕੋਈ ਨਹੀਂ ਕਿਸੇ ਦੇ ਨਾਲ ਖੜਦਾ। ਅੱਜ ਭਾਈ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਜਿਹੜਾ ਬਦਨਾਮ ਕੀਤਾ ਜਾ ਰਿਹਾ, ਕਹਿੰਦੇ ਜੀ ਭਾਈ ਅਮ੍ਰਿਤਪਾਲ ਸਿੰਘ ਦਾ ਪਿਤਾ ਇਸ ਤਰ੍ਹਾਂ ਬੋਲੇ, ਇਸ ਤਰ੍ਹਾਂ ਬੋਲੇ, ਕਿਉਂ ਠੇਕਾ ਲੈਤਾ ਤੁਹਾਡਾ ਉਹਨੇ ਤੇ ਤੁਹਾਡੇ ਮੁਤਾਬਕ ਚੱਲੇ। ਹੁਣ ਅਮ੍ਰਿਤਪਾਲ ਸਿੰਘ ਦੀ ਜਿਹੜੀ ਰਿਹਾਈ ਆ, ਉਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ 14 ਤੇ 15 ਤਰੀਕ ਨੂੰ ਜਿਹੜੀ ਕਿ ਉਹ ਸੈਸ਼ਨ ਦੇ ਵਿੱਚ ਹਾਜ਼ਰੀ ਲਵਾਉਣਗੇ। ਇਹ ਸਭ ਤੋਂ ਵੱਡੀ ਤੇ ਅਹਿਮ ਖਬਰ ਤੁਹਾਨੂੰ ਸੁਣਾਉਣੇ ਆ। 14 ਤੇ 15 ਤਰੀਕ ਨੂੰ ਸੈਸ਼ਨ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਦੀ ਆਵਾਜ਼ ਗੂੰਜੇਗੀ। 12 ਤਰੀਕ ਨੂੰ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਕਿ ਆਪਾਂ ਕਹਿ ਦਈਏ ਤਰੀਕ ਆ, ਉਹ ਤੋਂ ਪਹਿਲਾਂ 10 ਮਾਰਚ ਨੂੰ ਲੋਕ ਸਭਾ ਦਾ ਸੈਸ਼ਨ ਆ ਜਿਹੜਾ ਉਹ ਸ਼ੁਰੂ ਹੋ ਰਿਹਾ ਹੈਗਾ। ਉਸ ਦੇ ਵਿੱਚ ਜੋ ਕਮੇਟੀ ਗਠਨ ਕੀਤੀ ਗਈ ਆ, ਜੋ ਉੱਤੇ ਸੁਝਾਅ ਨੇ ਉਹ ਕੋਰਟ ਦੇ ਵਿੱਚ ਦਿੱਤੇ ਜਾਣਗੇ। ਪਹਿਲਾਂ ਐਂ ਸੀ ਕਿ 10 ਮਾਰਚ ਨੂੰ ਹੀ ਭਾਈ ਅਮ੍ਰਿਤਪਾਲ ਸਿੰਘ ਸੈਸ਼ਨ ਦੇ ਵਿੱਚ ਜਾਣਗੇ, ਫਿਰ 11 ਮਾਰਚ ਸੀ, ਹੁਣ ਵਧਾ ਕੇ ਜਿਹੜੀ 12 ਮਾਰਚ ਜਿਹੜੀ ਤਰੀਕ ਆ, 12 ਤੋਂ 13 ਨੂੰ ਰਿਹਾਈ ਹੋ ਜਾਣੀ ਆ ਭਾਈ ਅਮ੍ਰਿਤਪਾਲ ਸਿੰਘ ਦੀ। ਇਹ ਸੂਤਰਾਂ ਦੇ ਤੋਂ ਮਿਲੀ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਸਾਹਮਣੇ ਅਸੀਂ ਰੱਖ ਦਿੱਤੀ ਆ। 14 ਅਤੇ 15 ਮਾਰਚ ਨੂੰ ਇਹ ਕਿਹਾ ਜਾ ਰਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਤੋਂ ਲੋਕ ਸਭਾ ਦੇ ਵਿੱਚ ਜਾ ਕੇ ਗੂੰਜਣਗੇ, ਜਿੱਥੇ ਕਿ ਹਰ ਪੰਜਾਬੀ, ਹਰ ਇੱਕ ਸਿੱਖ, ਚਾਹੇ ਉਹ ਨੌਜਵਾਨ ਪੰਜਾਬ ਦੀ ਧਰਤੀ ਤੇ ਬੈਠਾ, ਚਾਹੇ ਕਿਸੇ ਵੀ ਵਿਦੇਸ਼ ਦੀ ਧਰਤੀ ਤੇ ਬੈਠਾ, ਹਰ ਇੱਕ ਦੀਆਂ ਨਜ਼ਰਾਂ ਨੇ ਜਿਹੜੀਆਂ ਅੱਜ ਭਾਈ ਅਮ੍ਰਿਤਪਾਲ ਸਿੰਘ ਤੇ ਟਿਕੀਆਂ ਹੋਈਆਂ ਨੇ। ਅਮ੍ਰਿਤਪਾਲ ਸਿੰਘ ਦਾ ਨਾਮ ਅੱਜ ਇੱਕ ਧਰੂੰ ਤਾਰੇ ਵਾਂਗ ਜਿਹੜਾ ਚਮਕ ਰਿਹਾ ਗਾ। ਅੱਜ ਬੜੇ ਲੋਕਾਂ ਨੇ ਉਹਦੇ ਉੱਤੇ ਸਿੱਟੇ ਸੁੱਟਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ ਜਾਂ ਕੀਤੀਆਂ ਨੇ, ਪਰ ਉਹ ਸਿੱਟੇ ਤੁਹਾਡੇ ਉੱਤੇ ਹੀ ਪੈਣਗੇ ਤੇ ਲੋਕਾਂ ਨੇ ਮਨ ਬਣਾਇਆ ਹੋਇਆਗਾ। ਨੌਜਵਾਨ ਪੀੜ੍ਹੀ ਦੇ ਕਮੈਂਟ ਦੇਖਿਆ ਕਰੋ, ਨੌਜਵਾਨ ਦੀ ਸੋਸ਼ਲ ਮੀਡੀਆ ਤੇ ਹਨੇਰੀ ਵੇਖੋ। ਇਹ ਹਨੇਰੀ ਕਦੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਭੁਗਤੀ ਸੀ ਤਾਂ ਅਗਲਿਆਂ ਨੂੰ ਮੁੱਖ ਮੰਤਰੀ ਬਣਾਤਾ ਸੀ ਭਗਵੰਤ ਮਾਨ ਨੂੰ ਇਸੇ ਸੋਸ਼ਲ ਮੀਡੀਆ ਨੇ। ਜਿਹੜੇ ਕਹਿੰਦੇ ਆ ਨਾ ਕਿ ਸੋਸ਼ਲ ਮੀਡੀਆ, ਜੇ ਤਾਂ ਸੋਸ਼ਲ ਮੀਡੀਆ ਤੇ ਬੋਲਣ ਜੋਗਰੇ ਆ ਜਾਂ ਸੋਸ਼ਲ ਮੀਡੀਆ ਵਰਗੇ ਨੇ, ਪਰ ਨਹੀਂ, ਇਹ ਹਨੇਰੀ ਜਦੋਂ ਉੱਠਦੀ ਆ ਸੋਸ਼ਲ ਮੀਡੀਆ ਤੋਂ ਉੱਠ ਕੇ ਅੱਗੇ ਪਹਾੜਾਂ ਜਿਹੜੇ ਪਹਾੜ, ਵੱਡੇ ਵੱਡੇ ਪਹਾੜਾਂ ਨੂੰ ਜਿਹੜਾ ਪਰੇ ਕਰ ਦਿੰਦੀ ਆ, ਉਸ ਤਰ੍ਹਾਂ ਹੀ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਪਾਰਟੀ ਆ ਅਕਾਲੀ ਦਲ ਵਾਰਸ ਪੰਜਾਬ ਦੇ ਤੇ ਬੜਾ ਉਹਨੂੰ ਹੁੰਗਾਰਾ ਮਿਲ ਰਿਹਾ ਗਾ। ਇਸ ਕਰਕੇ ਜਿਹੜੇ ਵਿਰੋਧੀ ਨੇ ਅੱਜ ਉਹ ਘਬਰਾਏ ਹੋਏ ਨੇ। ਉਹ ਚਾਹੇ ਕੋਈ ਵੀ ਅਕਾਲੀ ਦਲ ਹੋਵੇ, ਚਾਹੇ ਬਾਦਲ ਹੋਵੇ, ਚਾਹੇ ਅੰਮ੍ਰਿਤਸਰ ਹੋਵੇ, ਚਾਹੇ ਕੋਈ ਹੋਰ ਹੋਵੇ, ਤੇ ਸਾਰਿਆਂ ਦੀਆਂ ਜਿਹੜੀਆਂ ਨੀਂਦਾਂ ਨੇ ਉਹ ਹਰਾਮ ਹੋ ਚੁੱਕੀਆਂ ਨੇ। ਹੁਣ ਭਾਈ ਅਮ੍ਰਿਤਪਾਲ ਸਿੰਘ ਤੋਂ ਡਰ ਕਿਉਂ ਇਹਨਾਂ ਨੂੰ ਲੱਗਦਾ, ਕਿਉਂ ਡਰ ਇਹਨਾਂ ਨੂੰ ਸਤਾ ਰਿਹਾ? ਪਹਿਲਾਂ ਤਾਂ ਇਕੱਲੇ ਭਗਵੰਤ ਮਾਨ ਨੂੰ ਲੱਗਦਾ ਸੀ, ਅੱਜ ਪੂਰੇ ਵਿਰੋਧੀਆਂ ਨੂੰ ਲੱਗਣ ਲੱਗ ਪਿਆ ਡਰ ਆ। ਅੱਜ ਉਹ ਪਾਣੀ ਪੀ ਪੀ ਕੋਸਦੇ ਨੇ। ਬੜਾ ਜਿਹੜਾ ਟਾਰਗੇਟ ਕੀਤਾ ਅਮ੍ਰਿਤਪਾਲ ਸਿੰਘ ਨੂੰ, ਬੜੀ ਉਹਦੀ ਕਿਰਦਾਰਕੁਸ਼ੀ ਕਰ ਲਈ। ਓਏ ਹੁਣ ਤਾਂ ਚੁੱਪ ਕਰ ਜਾਓ, ਹੁਣ ਤਾਂ ਕੀ ਫਾਹੇ ਟੰਗਣਾ ਤੁਸੀਂ? ਪਰ ਤੁਸੀਂ ਇਹ ਰਾਜੀ ਹੋ, ਤੁਸੀਂ ਕਹਿੰਦੇ ਹੋ ਕਿ ਇਹ ਨੌਜਵਾਨ ਕਿਵੇਂ ਬਚ ਗਿਆ, ਇਹ ਨੌਜਵਾਨ ਕਿਵੇਂ ਬਾਹਰ ਆ ਜਾਊਗਾ। ਤੁਹਾਡੇ ਜਿਹੜੀ ਅੰਦਰ ਅੱਗ ਆ, ਜਿਹੜਾ ਜ਼ਹਿਰ ਆ ਤੁਹਾਡੇ ਅੰਦਰ ਭਰਿਆ, ਉਹ ਸਾਨੂੰ ਦਿਸ ਰਿਹਾ ਹੈਗਾ, ਉਹ ਝਲਕ ਰਿਹਾ ਹੈਗਾ, ਉਹ ਸਭ ਦੇ ਸਾਹਮਣੇ ਆ, ਉਹ ਪੰਜਾਬ ਦੇ ਸਾਹਮਣੇ ਆ, ਉਹ ਪੰਜਾਬ ਦੇ ਹਰ ਇੱਕ ਨੌਜਵਾਨ ਦੇ ਸਾਹਮਣੇ ਆ। ਅੱਜ ਬੇੜੀ ਡੋਬਣ ਵਾਲੇ ਅੱਜ ਆਪਣਿਆਂ ਦੇ ਵਿੱਚ ਇੱਕ ਹੋਰ ਵਾਧਾ ਹੋ ਗਿਆ, ਜਿਹਨੂੰ ਅਸੀਂ ਆਪਣੇ ਮੰਨੀ ਬੈਠੇ ਸੀ। ਮੈਂ ਪਹਿਲਾਂ ਵੀ ਕਹਿਣਾ ਹੁੰਦਾ ਕਿ ਕਦੇ ਵੀ ਤੁਸੀਂ ਇਹ ਆਪਣੇ ਉਪਣੇ ਨਾ ਮੰਨਿਆ ਕਰੋ। ਅੱਜ ਕੱਲ੍ਹ ਉਹ ਰਿਵਾਜ ਗਿਆ, ਉਹ ਤੌਰ ਤਰੀਕੇ, ਉਹ ਜ਼ਮਾਨਾ ਗਿਆ ਜਦੋਂ ਕਿਸੇ ਨੂੰ ਅਸੀਂ ਆਪਣਾ ਮੰਨਦੇ ਸੀ, ਪਰ ਅੱਜ ਆਪਣਾ ਹੀ ਸਭ ਤੋਂ ਪਹਿਲਾਂ ਤੁਹਾਡੇ ਗਲ ਵੱਢਣ ਨੂੰ ਤਿਆਰ ਆ, ਤੁਹਾਡੀ ਕੁਹਾੜੀ ਚਲਾਉਣ ਨੂੰ ਤਿਆਰ ਬੈਠਾ ਗਾ। ਕਹਿੰਦੇ ਹੁੰਦੇ ਆ ਕਿ ਸਭ ਤੋਂ ਪਹਿਲਾਂ ਹੀ ਜੜ੍ਹਾਂ ਦੇ ਵਿੱਚ ਟੱਕ ਲਾਇਆ ਤਾਂ ਆਪਣੇ ਨੇ।
ਜਦੋਂ ਵੀ ਟੱਕ ਲਾਉਂਦਾ ਗਾ, ਜਦੋਂ ਵੀ ਤੁਹਾਡੀ ਕੋਈ ਮੁਖਬਰੀ ਕਰਦਾ ਗਾ, ਜਾਂ ਤੁਹਾਨੂੰ ਮਰਵਾਉਣ ਦੀਆਂ ਚਾਲਾਂ ਹੁੰਦੀਆਂ ਨੇ ਜਾਂ ਤੁਹਾਨੂੰ ਸਿੱਟਣ ਦੀਆਂ ਚਾਲਾਂ ਹੁੰਦੀਆਂ ਨੇ, ਉਹ ਆਪਣਿਆਂ ਤੋਂ ਸ਼ੁਰੂ ਹੁੰਦੀਆਂ ਨੇ। ਤੇ ਬਗਾਨਿਆਂ ਨੂੰ ਕੀ ਪਤਾ ਗਾ ਕਿ ਇਹਦੇ ਅੰਦਰ ਕੀ ਆ, ਇਹਦੇ ਕੋਲ ਕੀ ਆ। ਤੇ ਜਦੋਂ ਵੀ ਕਹਿੰਦੇ ਘਰ ਪੱਟਿਆ ਜਾਂਦਾ ਗਾ ਤਾਂ ਉਹ ਆਪਣਿਆਂ ਤੋਂ ਸ਼ੁਰੂ ਹੁੰਦਾ। ਆਪਣਿਆਂ ਨੇ ਹੀ ਅੱਗਾਂ ਲਾਈਆਂ ਨੇ ਇੱਥੇ, ਆਪਣਿਆਂ ਨੇ ਜਿਹੜਾ ਪੰਜਾਬ ਨੂੰ ਡੋਬਿਆ, ਆਪਣਿਆਂ ਨੂੰ ਸਿੱਖਾਂ ਨੂੰ ਹੀ ਸਿੱਖ ਮਾਰਦੇ ਨੇ। ਕਹਿੰਦੇ ਹੁੰਦੇ ਆ ਤਾਂ ਸਿੱਖ ਕੌਮ ਕਦੇ ਨਾ ਹਾਰੇ ਜੇ ਸਿੱਖ ਸਿੱਖ ਨੂੰ ਨਾ ਮਾਰੇ। ਅੱਜ ਉਹ ਹਾਲ ਹੋ ਰਿਹਾ ਗਾ, ਅੱਜ ਸਿੱਖ ਹੀ ਸਿੱਖ ਨੂੰ ਮਾਰਿਆ ਗਾ। ਤੇ ਭਾਈ ਅਮ੍ਰਿਤਪਾਲ ਸਿੰਘ ਉਹ ਨੌਜਵਾਨ ਚੜ੍ਹਦੀ ਕਲਾ ਵਾਲਾ, ਉਹਨੂੰ ਬਾਹਰ ਤਾਂ ਆਉਣ ਦਿਓ। ਬਾਹਰ ਆ ਗਿਆ ਜਿੱਦੇ ਭਾਈ ਉਹਦੇ ਨਾਲ ਗੱਲ ਕਰ ਲਿਓ। ਉਹਦੇ ਪਿਤਾ ਨੂੰ ਕਿਉਂ ਟਾਰਗੇਟ ਕਰਦੇ ਹੋ? ਉਹਦੇ ਪਿਤਾ ਨੂੰ ਕਿਉਂ ਟਾਰਗੇਟ ਕਰਦੇ ਹੋ? ਉਹਦੇ ਪਰਿਵਾਰ ਨੂੰ ਕਿਉਂ ਤੁਸੀਂ ਦੁਖੀ ਹੋ? ਉਹਨਾਂ ਦੀ ਜਾਨ ਪਹਿਲਾਂ ਆ ਗਈ, ਹੋਰ ਦੁੱਖਾਂ ਦੇ ਵਿੱਚ ਪਾਉਣਾ ਚਾਹੁੰਦੇ ਹੋ? ਜਿਸ ਦਿਨ ਭਾਈ ਅਮ੍ਰਿਤਪਾਲ ਸਿੰਘ ਬਾਹਰ ਆ ਗਿਆ, ਉਹਦੇ ਗੱਲ ਕਰ ਲਿਓ ਉਹਦੇ ਨਾਲ, ਤੇ ਨਾਲ ਤੁਹਾਨੂੰ ਉਹਦੇ ਫਿਰ ਸਵਾਲ ਵੀ ਨਹੀਂ ਆਉਣਾ। ਫਿਰ ਤੁਸੀਂ ਬਿਆਂ ਬਿਆਂ ਕਰਨਾ ਗਾ, ਤੁਹਾਡਾ ਮੂੰਹ ਉੱਡ ਜਾਣਾ ਗਾ ਉਹ ਅਮ੍ਰਿਤਪਾਲ ਸਿੰਘ ਦੇ ਆ ਕੇ ਮੂਹਰੇ। ਉਹਦੇ ਵੱਡੇ ਤਾਂ ਬੜੇ ਬੜੇ ਮੀਡੀਆ ਵਾਲੇ ਜਿਹੜੇ ਆਪਣੇ ਆਪ ਨੂੰ ਖੱਬੀ ਕਾਨ ਕਹਾਉਂਦੇ ਸੀ, ਉਹਨਾਂ ਦੀਆਂ ਲੱਤਾਂ ਕੰਬਣ ਲਾਤੀਆਂ ਸੀ। ਤੇ ਤੁਸੀਂ ਕਾਹਦੇ ਵਿਚਾਰੇ ਹੋ? ਤੁਸੀਂ ਦਲਾਲ ਨਾ ਬਣੋ ਸਟੇਟ ਦੇ। ਤੇ ਇਹ ਦਲਾਲੀ ਪਤਾ ਲੱਗ ਚੁੱਕਿਆ ਲੋਕਾਂ ਨੂੰ, ਹੁਣ ਕਲੀਅਰ ਹੋ ਚੁੱਕਿਆ ਹੈਗਾ। ਪਹਿਲਾਂ ਤਾਂ ਸ਼ੱਕ ਸੀ, ਅੱਜ ਸ਼ੱਕ ਜਿਹੜਾ ਉਹ ਲੋਕਾਂ ਦਾ ਦੂਰ ਹੋ ਚੁੱਕਿਆ ਹੈਗਾ। ਭਾਈ ਅਮ੍ਰਿਤਪਾਲ ਸਿੰਘ ਦੀ ਆਵਾਜ਼ ਆ ਜਿਹੜੀ, ਉਹ ਇਕੱਲੇ ਪੰਜਾਬ 'ਚ ਨਹੀਂ, ਉਹ ਦੇਸਾਂ ਵਿਦੇਸਾਂ ਦੇ ਵਿੱਚ ਵੀ ਗੂੰਜ ਰਹੀ ਆ ਤੇ ਹਮੇਸ਼ਾ ਗੂੰਜਦੀ ਰਹੂਗੀ। ਇਹ ਤੁਹਾਨੂੰ ਡਰ ਸਾਰੀਆਂ ਪਾਰਟੀਆਂ ਨੂੰ ਇਹੀ ਸਤਾ ਰਿਹਾ ਕਿ ਸਾਡਾ ਕੋਈ ਐਮਪੀ ਬਣੂ, ਸਾਡਾ ਕੋਈ ਐਮਐਲਏ ਬਣੂਗਾ, ਕਿਤੇ ਅਮ੍ਰਿਤਪਾਲ ਨਾ ਬਣਾ ਜਾਵੇ। ਇਸ ਕਰਕੇ ਤੁਸੀਂ ਜਿਹੜੀਆਂ ਤੁਹਾਡੇ ਪੀੜਾਂ, ਜਿਹੜੀਆਂ ਢਿੱਡੇ ਪੀੜਾਂ ਹੋ ਰਹੀਆਂ ਨੇ, ਇਹ ਅਸੀਂ ਸਮਝਦੇ ਹਾਂ। ਇਹ ਅਮ੍ਰਿਤਪਾਲ ਸਿੰਘ ਹੀ ਦਵਾਈ ਦੇ ਸਕਦਾ ਭਾਈ ਤੁਹਾਨੂੰ। ਜਦੋਂ ਬਾਹਰ ਆਊਗਾ, ਉਹ ਤੁਹਾਡੇ ਜੋ ਚਲੂਣੇ ਲੜਦੇ ਆ, ਜੋ ਤੁਹਾਡੀਆਂ ਮਿਰਚਾਂ ਮੁਰਚਾਂ ਲੜਦੀਆਂ ਨੇ, ਉਹ ਦਵਾਈ ਦੇ ਦੂ ਆ ਕੇ। ਖੜ੍ਹ ਜਾਓ ਓਨਾ ਚਿਰ, ਜਰਾਨ ਕਰ ਲਓ ਓਨਾ ਚਿਰ ਮਾੜਾ ਮੋਟਾ। ਕਿਉਂ ਕੁਫਰ ਤੋਲਿਆ ਗਿਆ? ਕਿਉਂ ਊਲ ਜਲੂਲ ਬੋਲਿਆ ਜਾ ਰਿਹਾ ਹੈਗਾ ਬਿਨਾਂ ਗੱਲ ਤੋਂ? ਬਿਨਾਂ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਗੱਲਬਾਤ ਹੁੰਦੀ। ਹਾਂ, ਅਮ੍ਰਿਤਪਾਲ ਸਿੰਘ ਬਾਹਰ ਆਉਂਦਾ ਗਾ, ਉਹ ਜੋ ਕੁਝ ਕਰਦਾ ਗਾ, ਉਹ ਜਿਵੇਂ ਕਰੂਗਾ, ਫਿਰ ਤੁਸੀਂ ਭਾਈ ਰੋ ਲਿਓ, ਪਿੱਟ ਲਿਓ, ਫਿਰ ਤੁਸੀਂ ਜੋ ਮਰਜ਼ੀ ਕਰ ਲਿਓ। ਜੋ ਬੰਦਾ ਹਜ਼ਾਰਾਂ ਕਿਲੋਮੀਟਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਤੇ ਤੁਸੀਂ ਯਾਰ ਉਸ ਨੂੰ ਬੰਦ ਪਏ ਨੂੰ, ਜਿਨ੍ਹਾਂ ਉੱਤੇ ਐਨਐਸਏ ਦੋ ਵਾਰੀ ਲੱਗ ਗਿਆ, ਜਿਨ੍ਹਾਂ ਤੇ ਯੂਆਪਾ ਲੱਗ ਗਿਆ, ਤੁਸੀਂ ਉਹਨੂੰ ਵੀ ਜਿਹੜਾ ਕਿ ਇਹ ਕਹਿੰਦੇ ਹੋ ਕਿ ਅਸੀਂ ਕਦੋਂ ਇਹਨੂੰ ਜਿਹੜਾ ਮਰਵਾ ਦਈਏ, ਕਦੇ ਇਹ ਸਲਾਖਾਂ ਦੇ ਪਿੱਛੋਂ ਬਾਹਰ ਹੀ ਨਾ ਆਵੇ। ਸਾਡੇ ਬੰਦੀ ਸਿੰਘਾਂ ਨੂੰ, ਸਾਡੇ ਬੰਦੀ ਸਿੰਘ ਜਿਹਨੂੰ 30-30 ਸਾਲ ਹੋ ਗਏ, ਉਹ ਬਾਹਰ ਆ ਸਕਦੇ ਸੀ। ਆ ਤੁਹਾਡੀਆਂ ਨਲਾਇਕੀਆਂ, ਆ ਤੁਹਾਡੀਆਂ ਚੌਧਰਾਂ, ਆ ਤੁਹਾਡੀ ਐਮਪੀ ਐਮਐਲਏ ਦੀਆਂ ਚੌਧਰਾਂ, ਮੁੱਖ ਮੰਤਰੀ ਦਾ ਜਿਹੜਾ ਭੁੱਖਾ ਤੁਸੀਂ ਬੈਠੇ ਹੋ, ਇਹ ਨਹੀਂ ਆਉਣ ਦਿੰਦੀਆਂ। ਅੱਜ ਉਹ ਸਿੰਘ ਬਾਹਰ ਆ ਸਕਦੇ ਸੀ ਜੇ ਤੁਹਾਡੀਆਂ ਕਰਤੂਤਾਂ ਸਹੀ ਹੁੰਦੀਆਂ।
ਤੁਸੀਂ ਸਾਰਿਆਂ ਨੇ ਜਿਹੜਾ ਕਿ ਰਾਜਨੀਤੀ ਖੇਡੀ ਆ ਉਹਨਾਂ ਸਿੰਘਾਂ ਦੇ ਨਾਂ ਤੇ, ਉਹ ਸਿੰਘ ਆਪਣੀ ਜਾਨ ਦੀ ਬਾਜ਼ੀ ਲਾ ਕੇ ਬੈਠੇ ਆ, ਪਰ ਉਹਨਾਂ ਨੂੰ ਕੋਈ ਪਰਵਾਹ ਨਹੀਂ। ਪਰ ਤੁਸੀਂ ਦਲਾਲ ਬਣ ਕੇ ਜਿਹੜਾ ਜੋ ਕੁਝ ਕੀਤਾ, ਜੋ ਪੰਜਾਬ ਦੇ ਨਾਲ ਧਰੋਹ ਕਮਾਇਆ, ਅੱਜ ਸਾਰਾ ਪਤਾ ਲੱਗ ਗਿਆ ਕਿ ਉਹ ਸਿੰਘ ਕਿਉਂ ਨਹੀਂ ਬਾਹਰ ਆ ਰਹੇ। ਇੱਥੋਂ ਕਲੀਅਰ ਹੋ ਗਿਆ। ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਸਾਰੇ ਸਿੰਘ ਚੜ੍ਹਦੀ ਕਲਾ ਵਿੱਚ ਰਹਿਣ ਤੇ ਭਾਈ ਅਮ੍ਰਿਤਪਾਲ ਸਿੰਘ ਵੀ ਤੇ ਨਾਲ ਦੇ ਜਿਹੜੇ ਨੌਜਵਾਨ ਭਾਈ ਅਮ੍ਰਿਤਪਾਲ ਸਿੰਘ ਨੂੰ ਪਿਆਰ ਕਰਦੇ ਨੇ, ਚਾਹੇ ਉਹ ਪੰਜਾਬ ਦੇ ਵਿੱਚ ਚਾਹੇ ਪੰਜਾਬ ਤੋਂ ਬਾਹਰ ਹੋਵੇ, ਤੇ ਜਿੰਨੇ ਨੌਜਵਾਨ ਕਮੈਂਟ ਕਰਦੇ ਆ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਹਨਾਂ ਲੋਕਾਂ ਦਾ ਜਿਹੜਾ ਪਤਾ ਲੱਗ ਸਕੇ, ਇਹਨਾਂ ਲੋਕਾਂ ਦੇ ਜਿਹੜੇ ਚਿਹਰੇ ਨੇ ਉਹ ਨਕਾਬ ਹੋ ਚੁੱਕੇ ਨੇ, ਨਕਾਬ ਲਹਿ ਚੁੱਕਿਆਗਾ, ਚਿਹਰੇ ਤੁਹਾਡੇ ਸਾਹਮਣੇ ਆ ਚੁੱਕੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।